ਖਬਰ ਬਸ ਚੰਦ ਸਕਿੰਟਾਂ ਵਿੱਚ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੈਨੇਡਾ ਨਾਲ ਸੰਬੰਧਿਤ ਪੰਜਾਬ ਦੇ ਲੋਕਾਂ ਦੀ ਅਕਸਰ ਹੀ ਨਜ਼ਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਪੈਂਦੀਆਂ ਜਿਹਦੇ ਵਿੱਚ ਪੰਜਾਬ ਤੋਂ ਸਟੂਡੈਂਟ ਵੀਜ਼ੇ ਤੇ ਲੜਕੇ ਲੜਕੀਆਂ ਬਾਰੇ ਖਬਰਾਂ ਹੁੰਦੀਆਂ, ਤੇ ਹੁਣ ਦੋ ਤਿੰਨ ਦਿਨਾਂ ਦੀ ਖਬਰ ਇੱਕ ਜਿਹੜੀ ਚੱਲ ਰਹੀ ਆ ਉਸ ਨੇ ਕੁਝ ਲੋਕਾਂ ਦਾ ਜ਼ਿਆਦਾ ਹੀ ਧਿਆਨ ਖਿੱਚਿਆ, ਜਿਸ ਵਿੱਚ ਕਿਹਾ ਗਿਆ ਹੈ ਕਿ ਹੁਣ ਦਸ ਦਸ ਡਾਲਰਾਂ ਦੇ ਵਿੱਚ ਪੰਜਾਬੀ ਕੁੜੀਆਂ ਵਿਕਣ ਲੱਗੀਆਂ, ਲੋਕ ਦਸ ਡਾਲਰ ਦੇ ਕੇ ਉਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਂਦੇ ਆ। ਬੜੀ ਸ਼ਰਮਨਾਕ ਖਬਰ ਲੱਗੀ ਆ, ਕਿਉਂਕਿ ਸਿਰਫ ਇੱਕ ਦੋ ਘਟਨਾਵਾਂ ਹੋਈਆਂ ਹੋਣਗੀਆਂ, ਹੁੰਦੀਆਂ ਹੋਣਗੀਆਂ, ਹੋ ਜਾਂਦੀਆਂ, ਹਰ ਥਾਂ ਤੇ ਹੁੰਦੀਆਂ। ਉਹ ਸਿਰਫ ਕੈਨੇਡਾ ਹੀ ਨਹੀਂ, ਹਰ ਦੇਸ਼ ਵਿੱਚ, ਹਰ ਸੂਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੁੰਦਾ। ਪਰ ਉਸ ਨੂੰ ਬਾਕੀ ਸਾਰੇ ਸਮਾਜ ਨਾਲ ਜੋੜ ਕੇ ਇਹ ਪੇਸ਼ ਕਰ ਦੇਣਾ ਕਿ ਪੰਜਾਬਣ ਕੁੜੀਆਂ ਤਾਂ ਲੱਗੀਆਂ ਹੀ ਇਸ ਕੰਮ ਤੇ ਪਈਆਂ, ਇਹ ਚਿੰਤਾਜਨਕ। ਇੱਕ ਉਦਾਹਰਨ ਤੁਹਾਨੂੰ ਦੇਣਾ ਚਾਹਾਂਗਾ ਕਿ Faridkot ਦੀ ਇੱਕ ਲੜਕੀ ਦੀ ਹਾਲ ਹੀ ਵਿੱਚ ਕੈਨੇਡਾ ਵਿੱਚ ਮੌਤ ਹੋ ਗਈ ਤੇ ਉਹ ਖਬਰ Punjab Diary ਨੇ ਪ੍ਰਸਾਰਿਤ ਕੀਤੀ ਤੇ ਦੱਸਿਆ ਕਿ ਇਸ ਤਰ੍ਹਾਂ ਲੜਕੀ ਦੇ ਮਾਪਿਆਂ ਦਾ ਹਾਲ ਆ, ਉਹ ਲੜਕੀ ਨੂੰ ਉੱਥੋਂ ਲਿਆਉਣਾ ਚਾਹੁੰਦੇ ਆ। ਤੇ ਖਬਰ ਪ੍ਰਸਾਰਿਤ ਹੋਣ ਤੋਂ ਦਸ ਘੰਟਿਆਂ ਬਾਅਦ ਕੈਨੇਡਾ ਤੋਂ ਲਗਭਗ ਤਿੰਨ ਫੋਨ ਆਏ ਵੱਖ-ਵੱਖ ਲੜਕਿਆਂ ਦੇ ਤੇ ਲੜਕੀਆਂ ਦੇ, ਜਿਨ੍ਹਾਂ ਨੇ ਇਹ ਪੁੱਛਿਆ ਕਿ ਉਹ ਪਰਿਵਾਰ ਵਾਲੇ ਕੀ ਚਾਹੁੰਦੇ ਆ, ਕਿ ਉਹ ਲੜਕੀ ਦੀ ਲਾਸ਼ ਨੂੰ Faridkot ਮੰਗਾਉਣਾ ਚਾਹੁੰਦੇ ਆ ਜਾਂ ਕਿਸ ਤਰ੍ਹਾਂ ਦਾ ਉਹ ਸਾਡੇ ਤੋਂ ਸਹਿਯੋਗ ਚਾਹੁੰਦੇ ਆ, ਅਸੀਂ ਉਹ ਸਹਿਯੋਗ ਕਰਨਾ ਚਾਹੁੰਦੇ ਆ। ਕੀ ਉਸ ਚੈਨਲ ਨੇ ਕਦੇ ਇਸ ਤਰ੍ਹਾਂ ਦੀਆਂ ਖਬਰਾਂ ਦਿਖਾਈਆਂ ਕਿ ਇਸ ਤਰ੍ਹਾਂ ਦਾ ਕੰਮ ਕਰਨ ਵਾਲੇ, ਇਸ ਤਰ੍ਹਾਂ ਸਮਾਜ ਵਿੱਚ ਵਿਚਰਨ ਵਾਲੇ ਚੰਗੇ ਲੋਕ ਵੀ ਹੈ, ਉਹਨਾਂ ਦੀ ਗੱਲ ਵੀ ਕਰਨੀ ਚਾਹੀਦੀ ਆ। ਇੱਕ ਦੋ ਘਟਨਾਵਾਂ ਨੂੰ ਲੈ ਕੇ ਪੂਰੇ ਸਮਾਜ ਨੂੰ ਬਦਨਾਮ ਕਰਨ ਵਾਲੀਆਂ ਇਸ ਤਰ੍ਹਾਂ ਦੀਆਂ ਖਬਰਾਂ ਬਾਰੇ ਆਓ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਅਹ, ਜਿਹੜਾ ਤੁਸੀਂ ਇਹ ਮੁੱਦਾ ਚੁੱਕਿਆ ਹੈ ਕਾਫੀ ਸੀਰੀਅਸ ਆ। ਆਪਾਂ ਪਹਿਲਾਂ ਵੀ ਇਹਦੇ ਬਾਰੇ ਕਾਫੀ ਕੁਝ ਸੁਣ ਚੁੱਕੇ ਹਾਂ। ਇਨਫੈਕਟ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਕਈ ਬੰਦੇ ਆਪਦੇ ਮਤਲਬ ਵਿਊ ਲੈਣ ਲਈ ਜਾਂ ਕਮੈਂਟ ਲੈਣ ਲਈ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੇ ਆ ਕਿ ਜਿਹੜਾ ਹੁਣ ਕੁੜੀਆਂ ਬਾਹਰ ਜਾ ਰਹੀਆਂ, ਉੱਥੇ ਦਸ ਦਸ ਡਾਲਰ 'ਚ ਵਿਕਦੀਆਂ ਜਾਂ ਜਾਂਦੀਆਂ, ਵਟਸਐਪ ਜੋ ਵੀ ਹੈ। ਇਹ ਇੱਕ ਤਾਂ ਹੈਗਾ, ਇਹ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਗੀ। ਜਿੰਨੇ ਵੀ ਉੱਥੇ ਆਪਾਂ ਸੰਪਰਕ 'ਚ ਮੀਡੀਆ ਨਾਲ ਜੁੜੇ ਆ, ਇਹੋ ਜਿਹੀ ਕੋਈ ਸੱਚਾਈ ਨਹੀਂ ਹੈਗੀ। ਜੇ ਕੋਈ ਨੀਕੀ ਉੱਥੇ ਹੈਗਾ ਤਾਂ ਉਹ ਦੁਨੀਆ 'ਚ ਹਰ ਥਾਂ ਹੈਗਾ, ਉਹ Faridkot ਵੀ ਹੈਗਾ, ਉਹ ਪੰਜਾਬ 'ਚ ਵੀ ਹੈਗਾ, ਉਹ ਦੇਸ਼ 'ਚ ਵੀ ਹੈਗਾ, ਦੁਨੀਆ ਦੇ ਬਾਕੀ ਦੇਸ਼ਾਂ 'ਚ ਵੀ ਹੈ। ਚੰਗਾ ਮਾੜਾ ਪੈਰਲਲ ਚੱਲਦਾ, ਸਾਰਾ ਕੁਛ ਇਕੱਠਾ ਚੱਲਦਾ। ਜੇ ਉੱਥੇ ਕੋਈ ਇਸ ਤਰ੍ਹਾਂ ਦੀ ਇੱਕ ਅੱਧੀ ਕੋਈ ਘਟਨਾ ਵਾਪਰੀ ਹੋਊਗੀ, ਪਰ ਉਹਦੇ ਨਾਲ ਸੇਮ ਟਾਈਮ ਉੱਥੇ ਮਤਲਬ ਹੁਣ ਜਿਵੇਂ ਆਪਣੇ Faridkot ਦੀ ਕੁੜੀ ਦੀ ਡੈਥ ਹੋਈ ਹੈ, ਤਾਂ ਸ਼ਾਇਦ ਤੁਹਾਡੇ ਚੈਨਲ ਤੇ ਕਿੰਨੇ ਫੋਨ ਆਏ ਕਿ ਅਸੀਂ ਉਹ ਜਿਹੜਾ ਪੀੜਤ ਪਰਿਵਾਰ ਆ ਉਹਦੀ ਮਦਦ ਕਰਨਾ ਚਾਹੁੰਦੇ ਹਾਂ ਔਰ ਉਹਨਾਂ ਦੇ ਸੰਪਰਕ ਮੰਗ ਰਹੇ, ਉਹਨਾਂ ਦੇ ਫੋਨ ਨੰਬਰ ਮੰਗ ਰਹੇ ਆ। ਪਰ ਇਹ ਕਿੱਡੀ ਵੱਡੀ ਗੱਲ ਆ ਕਿ ਸਾਡੇ ਜਿਹੜੇ ਪਰਦੇਸ ਬੱਚੇ ਬੈਠੇ ਆ, ਉਹਨਾਂ ਦੀ ਮਦਦ ਲਈ ਵੀ ਉੱਥੇ ਜਿਹੜੀਆਂ ਲੋਕ ਹੈਗੇ ਆ, ਸਾਡਾ ਸਮਾਜ ਹੈਗਾ, ਸਾਡਾ ਭਾਈਚਾਰਾ ਹੈਗਾ, ਤਾਂ ਜਿਹੜੀ ਸਿਰਫ ਇਕੱਲੀ ਨੈਗੇਟਿਵਿਟੀ ਨਹੀਂ ਫੈਲਾਉਣੀ ਚਾਹੀਦੀ, ਦੋਵੇਂ ਗੱਲਾਂ ਬਰੋਬਰ ਹੁੰਦੀਆਂ। ਕੋਈ ਇੱਕਾ ਦੁੱਕਾ ਘਟਨਾ ਨਾਲ ਉੱਥੇ ਕੋਈ ਪਰਸੈਪਸ਼ਨ ਨਹੀਂ ਬਣ ਜਾਂਦੀ ਵੀ ਉੱਥੇ ਜੀ ਹੁਣ ਐਂ ਹੋਣ ਲੱਗ ਪਿਆ, ਉਹ ਕਿਤੇ ਵੀ ਹੋ ਸਕਦਾ। ਮੈਨੂੰ ਇਹ ਲੱਗਦਾ ਕਿ ਇਹ ਬੜਾ ਗੁੱਡ ਸਾਈਨ ਹੈਗਾ ਕਿ ਜਦੋਂ ਤੁਸੀਂ ਮੁਸੀਬਤ ਦੇ ਵਿੱਚ ਹੈਗੇ ਹੋ, ਤੁਹਾਡਾ ਭਾਈਚਾਰਾ ਉੱਥੇ ਬੈਠਾ ਹੈਗਾ ਔਰ ਤੁਹਾਡੀ ਮਦਦ ਲਈ ਤਾਂਘ ਰਿਹਾ ਔਰ ਤੁਹਾਨੂੰ ਲੱਭ ਰਿਹਾ ਹੈਗਾ। ਤੁਹਾਨੂੰ ਤਾਂ ਇਹਦਾ ਮਤਲਬ ਤਾਂ ਉਹ ਇਹਨਾਂ ਨੂੰ ਜਾਣਦੇ, ਉਹਨਾਂ ਨੂੰ ਜਾਣਦੇ ਹੈਗੇ, ਸਿਰਫ ਇੱਕ ਭਾਈਚਾਰਕ ਸਾਂਝ ਕਰਕੇ ਉਹ ਮਦਦ ਕਰਨੀ ਚਾਹੁੰਦੇ ਆ ਔਰ ਉਹਨਾਂ ਨੇ ਜਿਵੇਂ ਫੋਨ ਤੇ ਸੰਪਰਕ ਕੀਤਾ ਔਰ ਇਹ ਬੜੀ ਚੰਗੀ ਗੱਲ ਆ। ਸਾਡਾ ਇੱਕ ਜਿਹੜਾ ਭਾਈਚਾਰਾ, ਅਸੀਂ ਦੁਨੀਆ 'ਚ ਕਿਤੇ ਵੀ ਜਾਈਏ, ਸਾਡਾ ਇੱਕ ਆਪਦੀ ਪਹਿਚਾਣ ਹੋਣੀ ਚਾਹੀਦੀ ਹੈ ਕਿ ਅਸੀਂ ਮੁਸੀਬਤ ਵੇਲੇ ਜਿਹੜਾ ਹੈਗਾ ਇੱਕ ਦੂਜੇ ਦੇ ਕੰਮ ਆਉਂਦੇ ਆ ਔਰ ਇਹ ਗੱਲਾਂ ਅਪਰੀਸ਼ੀਏਟ ਕਰਨ ਵਾਲੀਆਂ। ਔਰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ, ਜਿਹੜੀ ਮੁਸੀਬਤ 'ਚ ਕੋਈ ਸਾਡੀਆਂ ਉੱਥੇ ਕੁੜੀਆਂ, ਧੀਆਂ ਭੈਣਾਂ ਹੈਗੀਆਂ, ਬੱਚੇ ਆ, ਸਾਡੇ ਬਜ਼ੁਰਗ ਉਹਨਾਂ ਦੀ ਮਦਦ ਕਰਦੇ ਆ, ਤਾਂ ਉਹਨਾਂ ਦੀ ਖਬਰ ਵੀ ਜ਼ਰੂਰ ਛਪਣੀ ਚਾਹੀਦੀ ਹੈ, ਉਹਨਾਂ ਦਾ ਨਾਮ ਵੀ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਜਿਹੜੇ ਹੋਰ ਲੋਕ ਆ ਉਹ ਵੀ ਉਤਸ਼ਾਹਤ ਹੋਣ ਤੇ ਇਸ ਤਰ੍ਹਾਂ ਦੀ ਮਦਦ ਕਰਨ, ਨਾ ਕਿ ਤੁਸੀਂ ਮਤਲਬ ਕਿਸੇ ਇੱਕ ਇੱਕ ਇੰਸੀਡੈਂਟ ਨੂੰ ਚੱਕ ਕੇ ਤੁਸੀਂ ਪੂਰੇ ਸਮਾਜ ਨੂੰ ਬਦਨਾਮ ਕਰੋ ਵੀ ਉੱਥੇ ਕੁੜੀਆਂ ਐਂ ਕਰਦੀਆਂ ਹੈਗੀਆਂ, ਉੱਥੇ ਕੁੜੀਆਂ ਸ਼ਰਾਬ ਪੀਂਦੀਆਂ, ਬੜਾ ਬੜਾ ਕੁਛ ਆਪਾਂ ਨੂੰ ਸੁਣਨ ਨੂੰ ਮਿਲਦਾ। ਇਹੋ ਜਿਹਾ ਕੁਛ ਨਹੀਂ ਹੈਗਾ, ਮਜਬੂਰੀ 'ਚ ਸਾਰੇ ਗਏ ਹੈਗੇ ਆ, ਉੱਥੇ ਪੜ੍ਹਦੇ ਲਿਖਦੇ ਆ, ਹੱਡ ਤੋੜਵੀਂ ਮਿਹਨਤ ਕਰਦੇ ਆ, ਸੱਭਿਅਕ ਸਮਾਜ ਦੇ ਵਿੱਚ ਹੈ। ਔਰ ਉਹਨਾਂ ਬੱਚਿਆਂ ਤੋਂ ਸਾਨੂੰ ਵੀ ਜਦੋਂ ਇੱਥੇ ਆਉਂਦੇ ਬਹੁਤ ਕੁਛ ਸਿੱਖਣ ਨੂੰ ਮਿਲਦਾ। ਜਿਨ੍ਹਾਂ ਦੇ ਵੀ ਬੱਚੇ ਬਾਹਰ ਗਏ ਆ, ਉਹਨਾਂ ਦੇ ਘਰਾਂ ਦੀ ਦਸ਼ਾ ਬਦਲੀ ਹੈ। ਉਹ ਅਯਾਸ਼ੀ ਕਰਕੇ ਤੇ ਜਾਂ ਉੱਥੇ ਮਨਮਰਜ਼ੀਆਂ ਕਰਕੇ ਨਹੀਂ, ਉਹ ਸਖਤ ਮਿਹਨਤ ਕਰਕੇ ਹੈ। ਔਰ ਇਹ ਸਾਡਾ ਸੁਭਾਅ ਹੈਗਾ ਕਿ ਅਸੀਂ ਸਾਡੇ ਬੱਚੇ, ਧੀਆਂ ਭੈਣਾਂ ਜਿੱਥੇ ਜਾਂਦੇ ਆ, ਉਹ ਇੱਥੇ ਤਾਂ ਕੰਮ ਘੱਟ ਕਰਦੇ, ਵੱਧ ਕਰਦੇ, ਉਹ ਤਾਂ ਇੱਕ ਵੱਖਰੀ ਗੱਲ ਹੈਗੀ ਆ, ਪਰ ਜਦੋਂ ਪ੍ਰਵਾਸੀ ਹੁੰਦੇ ਉਦੋਂ ਫਿਰ ਉਹ ਬਹੁਤ ਮਿਹਨਤ ਨਾਲ ਕੰਮ ਕਰਦੇ ਆ। ਔਰ ਇਹ ਗੱਲ ਉਹਨਾਂ ਨੇ ਪਿਛਲੇ ਸਮੇਂ 'ਚ।